ਅੱਜ ਅੰਬਾਨੀ ਪਰਿਵਾਰ ਆਪਣੇ ਬੇਟੇ ਦੇ ਵਿਆਹ ਤੇ ਕੀਤੇ ਖਰਚੇ ਕਰਕੇ ਚਰਚਾ ਵਿੱਚ ਹੈ। ਬਜ਼ੁਰਗਾਂ ਕਿਹਾ ਕਿ ਗਰੀਬ ਦਾ ਨਿੰਦਣਾ ਕੀ ਅਤੇ ਅਮੀਰ ਦਾ ਸਲਾਹੁਣਾ ਕੀ। ਪਰ Sikh ਰਾਜ ਸਮੇਂ ਇੱਕ ਵਿਆਹ ਹੋਇਆ ਸੀ ਜਿਸ ਦਾ ਅੱਜ ਤੱਕ ਦੁਨੀਆ ਤੇ ਕੋਈ ਤੋੜ ਨਹੀਂ। ਕਹਿ ਲਓ ਦੁਨੀਆ ਦਾ ਸਭ ਤੋਂ ਵੱਡਾ ਤੇ ਮਹਿੰਗਾ ਵਿਆਹ। ਬਹੁਤੇ ਲੋਕ ਸ਼ਾਇਦ ਭੁੱਲ ਚੁੱਕੇ ਹੋਣ ਕਿ ਦੁਨੀਆ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਤੇ ਮਹਿੰਗਾ ਵਿਆਹ ਵੀ ਸਿੱਖਾਂ ਨੇ ਕੀਤਾ ਹੈ। ਇਹ ਵਿਆਹ maharaja ranjit Singh ਦੇ ਪੋਤਰੇ Kanwar Naunihal Singh ਅਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸਪੁੱਤਰੀ ਬੀਬੀ ਨਾਨਕੀ ਦਾ ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਹੋਇਆ ਸੀ। Kanwar Naunihal Singh ਲਈ ਬਣਿਆ ਹੀਰਿਆਂ ਜੜਿਆ ਬੇਸ਼ਕੀਮਤੀ ਸਿਹਰਾ ਜਦੋਂ maharaja ranjit Singh ਨੇ ਵੇਖਿਆ ਤਾਂ ਉਸ ਦੀ ਖੂਬਸੂਰਤੀ ਅਤੇ ਕੀਮਤ ਤੋਂ ਪ੍ਰਭਾਵਿਤ ਹੁੰਦਿਆਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨਮੁਖ ਭੇਂਟ ਕਰ ਦਿੱਤਾ ਸੀ। ਇਸ ਵਿਆਹ 'ਚ ਬਰਾਤ ਦੀ ਗਿਣਤੀ ਪੰਜ ਲੱਖ ਦੇ ਕਰੀਬ ਸੀ, ਜਿਸ ਵਿੱਚ ਸੱਠ ਮੁਲਕਾਂ ਦੇ ਹੁਕਮਰਾਨਾਂ ਨੇ ਸ਼ਿਰਕਤ ਕੀਤੀ। ਇਤਿਹਾਸ ਗਵਾਹ ਹੈ ਕਿ ਮਹਾਰਾਜੇ ਨੇ ਇਸ ਵਿਆਹ ਤੇ ਮੋਹਰਾਂ ਦਾ ਮੀਂਹ ਵਰਾ ਦਿੱਤਾ ਸੀ। ਇਸ ਵਿਆਹ 'ਚ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਸਤਾਰਾਂ ਲੱਖ ਦੇ ਨੇੜੇ ਖਰਚਾ ਕੀਤਾ ਸੀ ਅਤੇ maharaja ranjit Singh ਨੇ ਪੌਣੇ ਦੋ ਕਰੋੜ ਦੇ ਲਗਭਗ, ਜੋ ਉਸ ਸਮੇਂ ਦੇ ਮੋਹਰਾਂ ਦੇ ਮੁੱਲ ਨੂੰ ਅੱਜ ਦੇ ਰੁਪਏ ਦੇ ਮੁੱਲ ਨਾਲ ਮੇਲ ਕਰਾਇਆ ਜਾਵੇ ਤਾਂ ਗਿਣਤੀ ਖਤਮ ਹੋ ਜਾਵੇਗੀ। ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਪਣੇ ਪਿੰਡ ਕਾਉਂਕੇ ਕਲਾਂ ਨੂੰ ਇਸ ਵਿਆਹ ਸਮੇਂ ਆਪਣੇ ਬਰਾਬਰ ਖੁਆਇਆ ਸੀ। ਪੰਜੀ ਹਜ਼ਾਰ ਮੀਲ ਮੁਰੱਬੇ ਜ਼ਮੀਨ ਦਾ ਮਾਲਕ ਸੀ ਸਾਡਾ maharaja ranjit Singh.